ਅੱਜ ਆਪਾਂ ਬਣਾਵਾਂਗੇ ਜੀ ਇੱਕਦਮ ਕ੍ਰਿਸਪੀ ਬਾਜ਼ਾਰ ਵਰਗਾ ਗਿਰੀ ਪਕੌੜਾ। ਗਿਰੀ ਪਕੌੜੇ ਨੂੰ ਬਣਾਉਣ ਦਾ ਜਿਹੜਾ ਤਰੀਕਾ ਹੈ ਉਹ ਬਹੁਤ ਹੀ ਜ਼ਿਆਦਾ ਸੌਖਾ ਹੈ ਤੇ ਗਿਰੀ ਪਕੌੜਾ ਹਰ ਇੱਕ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦਾ ਹੈ। ਇੱਕਦਮ ਸਪਾਈਸੀ ਜਿਹਾ ਗਿਰੀ ਪਕੌੜਾ ਬਣਾਉਣ ਵਾਸਤੇ ਇੱਥੇ ਆਪਾਂ ਸਭ ਤੋਂ ਪਹਿਲਾਂ ਮੂੰਗਫਲੀ ਲੈ ਲਾਂਗੇ। ਮੂੰਗਫਲੀ ਆਪਾਂ ਕਿੰਨੀ ਲੈਣੀ ਆ ਇਹ ਮੈਟਰ ਨਹੀਂ ਕਰਦਾ, ਤੁਸੀਂ ਜਿੰਨਾ ਚਾਹੋ ਓਨਾ ਹੀ ਬਣਾ ਸਕਦੇ ਜੇ। ਮੈਂ ਇੱਥੇ ਡੇਢ ਕੌਲੀ ਮੂੰਗਫਲੀ ਦੀ ਲਈ ਆ। ਮੈਂ ਤੁਹਾਨੂੰ ਇਸ ਕਰਕੇ ਮਿੰਤੀ ਦੱਸੀ ਆ ਕਿਉਂਕਿ ਆਪਾਂ ਜੇਕਰ ਡੇਢ ਕੌਲੀ ਮੂੰਗਫਲੀ ਲਈ ਆ ਤੇ ਆਪਾਂ ਉਹਦਾ ਅੱਧਾ ਵੇਸਣ ਪਾਉਣਾ ਹੈ। ਜਿੰਨੀ ਵੀ ਲਓਗੇ ਉਹਦਾ ਅੱਧਾ ਵੇਸਣ ਪਾ ਦਿਓ। ਸਭ ਤੋਂ ਪਹਿਲਾਂ ਮੂੰਗਫਲੀ ਦੇ ਉੱਤੇ ਆਪਾਂ ਥੋੜ੍ਹੇ ਜਿਹੇ ਪਾਣੀ ਦੇ ਛੱਟੇ ਮਾਰ ਦੇਣੇ ਆ। ਇੰਨਾ ਕੁ ਪਾਣੀ ਪਾਉਣਾ ਹੈ ਕਿ ਮੂੰਗਫਲੀ ਦੀ ਹਰ ਇੱਕ ਗਿਰੀ ਜਿਹੜੀ ਆ ਥੋੜ੍ਹੀ ਥੋੜ੍ਹੀ ਗਿੱਲੀ ਹੋ ਜੇ। ਇਹਦੇ ਨਾਲ ਆਪਾਂ ਜਦੋਂ ਵੇਸਣ ਪਾਵਾਂਗੇ ਤੇ ਵੇਸਣ ਚੰਗੀ ਤਰ੍ਹਾਂ ਮੂੰਗਫਲੀ ਦੀ ਹਰੇਕ ਗਿਰੀ ਦੇ ਉੱਤੇ ਕੋਟ ਹੋ ਜਾਏਗਾ। ਵੈਸੇ ਤਾਂ ਗਿਰੀ ਪਕੌੜਾ ਬਣਾਉਣ ਦੇ ਬਹੁਤ ਸਾਰੇ ਤਰੀਕੇ ਹੁੰਦੇ ਨੇ। ਕੁਝ ਲੋਕ ਇਹਦੇ ਵਿੱਚ ਬੇਕਿੰਗ ਪਾਊਡਰ, ਬੇਕਿੰਗ ਸੋਡਾ ਵੀ ਪਾ ਕੇ ਬਣਾਉਂਦੇ ਨੇ, ਪਰ ਆਪਾਂ ਇਹਦੇ ਵਿੱਚ ਕੁਝ ਵੀ ਅਜਿਹਾ ਨਹੀਂ ਪਾਵਾਂਗੇ। ਤੁਸੀਂ ਦੇਖੋ, ਮੂੰਗਫਲੀ ਨੂੰ ਆਪਾਂ ਥੋੜ੍ਹਾ ਜਿਹਾ ਗਿੱਲਾ ਕਰ ਲਿਆ ਹੈ। ਹੁਣ ਇਹਦੇ ਵਿੱਚ ਆਪਾਂ ਵੇਸਣ ਪਾ ਦੇਣਾ ਹੈ। ਜਿਵੇਂ ਕਿ ਮੈਂ ਤੁਹਾਨੂੰ ਸਟਾਰਟਿੰਗ 'ਚ ਦੱਸਿਆ ਸੀ ਕਿ ਜਿੰਨਾ ਆਪਾਂ ਮੂੰਗਫਲੀ ਲਈ ਹੋਈ ਆ ਉਹਦਾ ਅੱਧ ਆਪਾਂ ਵੇਸਣ ਪਾਉਣਾ ਹੈ, ਪਰ ਇੱਕ ਵਾਰ ਵਿੱਚ ਆਪਾਂ ਵੇਸਣ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਵੇਸਣ ਪਾਉਣਾ ਹੈ। ਤੇ ਮੂੰਗਫਲੀ ਨੂੰ ਗਿੱਲਾ ਕਰਨ ਵਾਸਤੇ ਘੱਟੋ ਘੱਟ ਪੰਜ ਸੱਤ ਚਮਚ ਪਾਣੀ ਦੇ ਆਪਾਂ ਪਾ ਦਿੱਤੇ ਸੀ। ਥੋੜ੍ਹਾ ਥੋੜ੍ਹਾ ਵੇਸਣ ਪਾ ਕੇ ਆਪਾਂ ਨਾਲ ਦੀ ਨਾਲ ਹੀ ਇਹਨੂੰ ਮਿਕਸ ਕਰੀ ਜਾਣਾ ਹੈ। ਜਦੋਂ ਆਪਾਂ ਨੂੰ ਲੱਗੇਗਾ ਕਿ ਵੇਸਣ ਕਾਫੀ ਸੁੱਕਾ ਹੈ, ਆਪਾਂ ਥੋੜ੍ਹਾ ਜਿਹਾ ਪਾਣੀ ਹੋਰ ਛਿੜਕ ਦੇਣਾ ਹੈ। ਇਸੇ ਤਰ੍ਹਾਂ ਆਪਾਂ ਇੱਕਦਮ ਵਧੀਆ ਵੇਸਣ ਦੀ ਕੋਟਿੰਗ ਦੇ ਨਾਲ ਮੂੰਗਫਲੀ ਨੂੰ ਤਿਆਰ ਕਰ ਲੈਣਾ ਹੈ। ਬਾਕੀ ਜੇਕਰ ਤੁਸੀਂ ਇਸ ਚੈਨਲ ਦੇ ਉੱਤੇ ਪਹਿਲੀ ਵਾਰ ਵੀਡੀਓ ਦੇਖਦੇ ਪਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ ਤੇ ਜੇਕਰ ਵੀਡੀਓ ਚੰਗੀ ਲੱਗਦੀ ਹੋਈ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਥੋੜ੍ਹਾ ਜਿਹਾ ਪਾਣੀ ਮੈਂ ਮੂੰਗਫਲੀ ਦੇ ਉੱਤੇ ਹੋਰ ਛਿੜਕ ਦਿੱਤਾ ਹੈ ਤੇ ਨਾਲ ਹੀ ਆਪਾਂ ਇਹਦੇ ਵਿੱਚ ਵੇਸਣ ਵੀ ਪਾ ਦੇਣਾ ਹੈ। ਹੁਣ ਆਪਾਂ ਇਹਦੇ ਵਿੱਚ ਕੁਝ ਵੀ ਨਮਕ ਮਸਾਲੇ ਨਹੀਂ ਪਾਉਣੇ। ਜਦੋਂ ਮੂੰਗਫਲੀ ਨੂੰ ਆਪਾਂ ਫਰਾਈ ਕਰ ਲਾਂਗੇ, ਲਾਸਟ ਵਿੱਚ ਆਪਾਂ ਇਹਦੇ ਵਿੱਚ ਜ਼ਰੂਰਤ ਦੇ ਅਨੁਸਾਰ ਨਮਕ ਮਸਾਲੇ ਪਾਉਣੇ ਆ। ਘਰ ਵਿੱਚ ਕੋਈ ਵੀ ਚੀਜ਼ ਜੇਕਰ ਆਪਾਂ ਬਣਾਉਂਦੇ ਆ ਤੇ ਉਹਦੇ ਵਿੱਚ ਆਪਾਂ ਆਪਣੀ ਪਸੰਦ ਦੇ ਅਨੁਸਾਰ ਨਮਕ ਮਸਾਲੇ ਪਾ ਸਕਦੇ ਆ, ਘੱਟ ਵੱਧ ਕਿਸੇ ਵੀ ਤਰੀਕੇ ਨਾਲ। ਬਾਕੀ ਮੂੰਗਫਲੀ ਦੇ ਇਹ ਵਾਲੇ ਜੋ ਸਨੈਕਸ ਹੁੰਦੇ ਨੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਮੂੰਗਫਲੀ ਬਿਲਕੁਲ ਰੈਡੀ ਆ, ਵੇਸਣ ਦੀ ਚੰਗੀ ਤਰ੍ਹਾਂ ਕੋਟਿੰਗ ਹੋ ਗਈ ਆ। ਇੱਥੇ ਮੈਂ ਤੇਲ ਵੀ ਗਰਮ ਰੱਖ ਦਿੱਤਾ ਸੀ। ਚੰਗੀ ਤਰ੍ਹਾਂ ਤੇਲ ਗਰਮ ਕਰਕੇ ਗੈਸ ਦੀ ਫਲੇਮ ਆਪਾਂ ਇੱਕਦਮ ਲੋ ਤੇ ਕਰ ਦੇਣੀ ਆ। ਦੋ ਤਿੰਨ ਚਮਚ ਆਪਾਂ ਇਸ ਤਰੀਕੇ ਨਾਲ ਮੂੰਗਫਲੀ ਪਾ ਦੇਣੀ ਆ ਤੇ ਨਾਲ ਦੀ ਨਾਲ ਉਸੇ ਟਾਈਮ ਹੀ ਆਪਾਂ ਕਿਸੇ ਚਮਚ ਦੀ ਡੰਡੀ ਦੇ ਨਾਲ ਮੂੰਗਫਲੀ ਨੂੰ ਅਲੱਗ-ਅਲੱਗ ਕਰ ਦੇਣਾ ਹੈ।
ਇੱਥੇ ਆਪਾਂ ਨੂੰ ਹੱਥ ਥੋੜਾ ਜਲਦੀ ਚਲਾਉਣਾ ਪਵੇਗਾ ਕਿਉਂਕਿ ਮੂੰਗਫਲੀ ਬਹੁਤ ਜਲਦੀ ਫਰਾਈ ਹੁੰਦੀ ਹੈ ਤੇ ਕ੍ਰਿਸਪੀ ਵੀ ਬਹੁਤ ਜਲਦੀ ਹੋ ਜਾਂਦੀ ਆ। ਤੁਸੀਂ ਚਾਹੋ ਤਾਂ ਇੱਥੇ ਕਿਸੇ ਹੋਰ ਦੀ ਮਦਦ ਵੀ ਲੈ ਸਕਦੇ ਜੇ, ਤਾਂ ਜੋ ਨਾਲ ਦੀ ਨਾਲ ਤੁਸੀਂ ਓਨੀ ਮੂੰਗਫਲੀ ਪਾਓ ਤੇ ਇੱਕ ਜਾਣਾ ਉਹਨੂੰ ਨਾਲੋਂ ਨਾਲ ਅਲੱਗ ਕਰੀ ਜਾਵੇ, ਕਿਉਂਕਿ ਜੇਕਰ ਆਪਾਂ ਇੱਕ ਇੱਕ ਮੂੰਗਫਲੀ ਦੀ ਗਿਰੀ ਨੂੰ ਬਣਾਵਾਂਗੇ ਤੇ ਬਹੁਤ ਟਾਈਮ ਲੱਗ ਜਾਂਦਾ ਹੈ। ਤੇ ਇਹ ਜੋ ਗਿਰੀ ਪਕੌੜਾ ਹੈ, ਇਹਨੂੰ ਬਣਾਉਣ ਵਾਸਤੇ ਟਾਈਮ ਬਹੁਤ ਹੀ ਘੱਟ ਲੱਗਦਾ ਹੈ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਚੰਗੀ ਤਰ੍ਹਾਂ ਫਰਾਈ ਕਰ ਲੈਣਾ ਹੈ। ਬਹੁਤ ਹੀ ਜ਼ਿਆਦਾ ਇਹ ਕ੍ਰਿਸਪੀ ਬਣਦੀ ਆ ਤੇ ਤੁਸੀਂ ਜਦੋਂ ਵੀ ਤੁਹਾਨੂੰ ਲੱਗੇ ਕਿ ਮੂੰਗਫਲੀ ਇਸ ਤਰੀਕੇ ਨਾਲ ਜ਼ਿਆਦਾ ਇਕੱਠੀ ਹੈ, ਤੁਸੀਂ ਬਹੁਤ ਹੀ ਧਿਆਨ ਦੇ ਨਾਲ ਇਹਨੂੰ ਥੋੜ੍ਹਾ ਥੋੜ੍ਹਾ ਅਲੱਗ ਕਰਕੇ ਫਿਰ ਤੋਂ ਫਰਾਈ ਕਰ ਸਕਦੇ ਜੇ। ਘੱਟ ਫਲੇਮ ਦੇ ਉੱਤੇ ਵੀ ਇਹ ਜੋ ਮੂੰਗਫਲੀ ਆ, ਇਹ ਇੱਕ ਦੋ ਮਿੰਟਾਂ ਦੇ ਵਿੱਚ ਚੰਗੀ ਤਰ੍ਹਾਂ ਫਰਾਈ ਹੋ ਜਾਂਦੀ ਆ ਤੇ ਬਹੁਤ ਹੀ ਕ੍ਰਿਸਪੀ ਫਰਾਈ ਹੁੰਦੀ ਆ। ਤੁਸੀਂ ਇਸ ਤਰੀਕੇ ਦੇ ਨਾਲ ਇੱਕ ਵਾਰ ਘਰ ਵਿੱਚ ਇਹ ਗਿਰੀ ਪਕੌੜਾ ਬਣਾ ਕੇ ਜ਼ਰੂਰ ਦੇਖਿਓ। ਬਾਜ਼ਾਰ ਦੇ ਗਿਰੀ ਪਕੌੜੇ ਨਾਲੋਂ ਕਿਤੇ ਜ਼ਿਆਦਾ ਇਹ ਟੇਸਟੀ ਬਣਦਾ ਹੈ ਤੇ ਬਣਾਉਣ ਦਾ ਤਰੀਕਾ ਤਾਂ ਤੁਸੀਂ ਦੇਖਿਆ ਹੀ ਹੈ ਕਿੰਨਾ ਜ਼ਿਆਦਾ ਸੌਖਾ ਹੈ। ਮੂੰਗਫਲੀ ਨੂੰ ਆਪਾਂ ਇਸੇ ਹੀ ਤਰ੍ਹਾਂ ਇੱਕ ਵਾਰ ਬਾਹਰ ਕੱਢ ਕੇ ਗੈਸ ਦੀ ਫਲੇਮ ਆਪਾਂ ਬਿਲਕੁਲ ਲੋ ਤੇ ਹੀ ਰਹਿਣ ਦੇਣੀ ਆ ਤੇ ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਬਾਕੀ ਦੀ ਮੂੰਗਫਲੀ ਫਰਾਈ ਕਰਾਂਗੇ। ਦੇਖਣ ਤੋਂ ਇਹ ਕਿੰਨੀ ਜ਼ਿਆਦਾ ਕ੍ਰਿਸਪੀ ਲੱਗਦੀ ਪਈ ਆ। ਬਿਲਕੁਲ ਉਸੇ ਹੀ ਤਰ੍ਹਾਂ ਆਪਾਂ ਫਿਰ ਤੋਂ ਮੂੰਗਫਲੀ ਨੂੰ ਫਰਾਈ ਕਰ ਲੈਂਦੇ ਆ। ਸਾਡੇ ਏਰੀਏ ਵਿੱਚ ਤਾਂ ਇਹਨੂੰ ਗਿਰੀ ਪਕੌੜਾ ਹੀ ਆਖਦੇ ਨੇ। ਤੁਹਾਡੇ ਏਰੀਏ ਵਿੱਚ ਜੇਕਰ ਇਹਦਾ ਕੋਈ ਅਲੱਗ ਨਾਮ ਹੈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸੇਮ ਉਸੇ ਹੀ ਤਰ੍ਹਾਂ ਆਪਾਂ ਜਿੰਨੀ ਵੀ ਮੂੰਗਫਲੀ ਸੀ ਸਾਰੀ ਨੂੰ ਫਰਾਈ ਕਰ ਲਿਆ ਹੋਇਆ ਹੈ ਤੇ ਇਹਨੂੰ ਹੁਣ ਆਪਾਂ ਮਸਾਲੇ ਲਾ ਕੇ ਤੇ ਇੱਕਦਮ ਟੇਸਟੀ ਬਣਾਵਾਂਗੇ। ਜੇਕਰ ਇਸ ਤਰ੍ਹਾਂ ਘੱਟ ਫਲੇਮ ਦੇ ਉੱਤੇ ਹੀ ਤੁਸੀਂ ਇਸ ਮੂੰਗਫਲੀ ਨੂੰ ਤਿਆਰ ਕਰੋਗੇ ਤਾਂ ਤੁਸੀਂ ਚਾਹੇ ਇਹਨੂੰ ਮਹੀਨਾ ਦੋ ਮਹੀਨੇ ਭਰ ਵੀ ਸਟੋਰ ਕਰ ਲੋਗੇ, ਇਹ ਇਸੇ ਤਰ੍ਹਾਂ ਦੀ ਕ੍ਰਿਸਪੀ ਰਹੇਗੀ। ਮਸਾਲੇ ਪਾਉਣ ਤੋਂ ਪਹਿਲਾਂ ਆਪਾਂ ਇਹਨੂੰ ਇੱਕ ਮਿਕਸਿੰਗ ਬੋਲ ਦੇ ਵਿੱਚ ਕੱਢ ਲੈਂਦੇ ਹਾਂ। ਸਭ ਤੋਂ ਪਹਿਲਾਂ ਇਹਦੇ ਵਿੱਚ ਆਪਾਂ ਲਾਲ ਮਿਰਚ ਪਾਵਾਂਗੇ। ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਜੇ। ਜਿੰਨੀਆਂ ਮੈਂ ਗਿਰੀਆਂ ਲਈਆਂ ਸੀ, ਇਹਦੇ ਵਿੱਚ ਮੈਂ ਇੱਕ ਚਮਚ ਕਸ਼ਮੀਰੀ ਲਾਲ ਮਿਰਚ ਪਾਈ ਆ, ਇੱਕ ਚਮਚ ਹੀ ਇਹਦੇ ਵਿੱਚ ਆਪਾਂ ਚਾਟ ਮਸਾਲਾ ਪਾਇਆ ਏ, ਅੱਧੇ ਚਮਚ ਜਿੰਨਾ ਆਪਾਂ ਇਹਦੇ ਵਿੱਚ ਕਾਲਾ ਨਮਕ, ਇੱਕ ਚਮਚ ਆਪਾਂ ਇਹਦੇ ਵਿੱਚ ਅੰਬਚੂਰ ਪਾਊਡਰ ਪਾਇਆ ਹੈ, ਨਾਲ ਹੀ ਇੱਕ ਚਮਚ ਆਪਾਂ ਇਹਦੇ ਵਿੱਚ ਸਫੇਦ ਨਮਕ ਵੀ ਪਾ ਦਿੱਤਾ ਹੈ। ਇੰਨੇ ਕੁ ਮਸਾਲੇ ਹੀ ਪਾਵਾਂਗੇ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮੂੰਗਫਲੀ ਦੇ ਨਾਲ ਮਿਕਸ ਕਰ ਦੇਣਾ ਹੈ। ਜਿੰਨੀ ਗਰਮ-ਗਰਮ ਮੂੰਗਫਲੀ ਦੇ ਵਿੱਚ ਤੁਸੀਂ ਮਸਾਲੇ ਪਾਓਗੇ, ਓਨੇ ਵਧੀਆ ਮੂੰਗਫਲੀ ਦੇ ਅੰਦਰ ਤੱਕ ਮਸਾਲੇ ਜਾਣਗੇ। ਬਾਕੀ ਜਿਹੜੇ ਮਸਾਲੇ ਆਪਾਂ ਪਾਏ ਆ ਉਹ ਤੁਸੀਂ ਜ਼ਰੂਰ ਪਾਇਓ, ਕੋਈ ਵੀ ਇਹਨਾਂ ਦੇ ਵਿੱਚੋਂ ਮਿਸ ਨਾ ਕਰਿਓ। ਘੱਟ ਵੱਧ ਤੁਸੀਂ ਆਪਣੇ ਸਵਾਦ ਅਨੁਸਾਰ ਪਾ ਸਕਦੇ ਜੇ। ਵੀਡੀਓ ਕਿਸ ਤਰ੍ਹਾਂ ਦੀ ਲੱਗੀ ਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਚੰਗੀ ਲੱਗੀ ਹੈ ਤੇ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ।